ਉਹ ਦੁਬਾਰਾ ਫਿਰ ਗਾਇਕੀ ਦੇ ਵਿੱਚ ਕਦਮ ਰੱਖਿਆ ਗਿਆ ਇਸ ਗੀਤ ਦੇ ਰਾਹੀਂ, ਕੀ ਮੈਸੇਜ ਦੇਣਾ ਚਾਹੋਗੇ ਅੱਜ ਤੁਸੀਂ?
ਅਹ ਗੱਲ ਇਹ ਹੁੰਦੀ ਹੈ ਜੀ ਅਹ ਰੋਹਿਤ ਜੀ, ਵੀ ਗੱਲ ਦੁਬਾਰਾ ਦੀ ਨਹੀਂ ਹੈ। ਸਾਡੇ ਬਹੁਤ ਅੱਛੇ ਆਰਟਿਸਟ ਨੇ, ਗੱਲ ਹੈ ਕਲਿੱਕ ਹੋਣ ਦੀ, ਗੱਲ ਹੈ ਮੌਕਾ ਮਿਲਣ ਦੀ ਤੇ ਕਲਿੱਕ ਹੋਣ ਦੀ। ਬਹੁਤ ਅੱਛੀ ਆਵਾਜ਼ ਹੈ ਤੇ ਬਾਕੀ ਇਹਨਾਂ ਨੂੰ ਤਾਂ ਜਿਵੇਂ ਪਰਮਾਤਮਾ ਨੇ ਬਖਸ਼ਿਸ਼ ਹੈ, ਜਾਂ ਸਾਡੇ ਜੱਟਾਂ ਦੇ ਮੁੰਡੇ ਆ ਜਿਹੜੇ, ਜੇ ਮੈਂ ਗੁਰਦਾਸ ਤੋਂ ਲੈ ਕੇ ਗੱਲ ਕਰਾਂ ਤੇ ਉਹ ਮਤਲਬ ਵੀ ਗਾਇਕੀ ਦੇ ਵਿੱਚ ਸਫਲਤਾ ਹਾਸਲ ਕਰ ਚੁੱਕੇ ਨੇ। ਬਾਕੀ ਰਹੀ ਸਰਪੰਚੀ ਦੀ ਗੱਲ, ਕਿ ਜਦੋਂ ਵੀ ਕੋਈ ਮਾਹੌਲ ਇਦਾਂ ਦਾ ਬਣਦਾ, ਜਦੋਂ ਵੋਟਾਂ ਆਉਂਦੀਆਂ, ਵੱਡੀਆਂ ਵੋਟਾਂ ਆਉਂਦੀਆਂ ਤਾਂ Song release ਕੀਤੇ ਜਾਂਦੇ ਨੇ, ਤੇ ਜਦੋਂ ਕੋਈ ਸਰਪੰਚੀ ਜਾਂ ਇਦਾਂ ਦੀ ਹੁੰਦੀ ਹੈ ਚੇਅਰਮੈਨੀ, ਤਾਂ ਉਦੋਂ ਵੀ ਗੀਤ ਲਿਖੇ ਜਾਂਦੇ ਨੇ, ਚੋਟ ਮਾਰੀ ਜਾਂਦੀ ਹੈ ਸਰਪੰਚੀ ਤੇ। ਔਰ ਇਹੀ ਮ- ਮੈਨੂੰ ਸਮਝਦਾ ਬਹੁਤ ਅੱਛਾ ਲਿਖਿਆ ਹੋਇਆ ਗੀਤ ਆ ਉਹ ਮੁੰਡੇ ਦਾ, ਤੇ ਜਿਹੜਾ ਇਹਨਾਂ ਨੇ ਗਾਇਆ। ਤਾਂ ਮੈਨੂੰ ਇਹਨਾਂ ਨੇ ਕਿਹਾ ਸੀ ਕੰਮ ਕਰਨਾ, ਮੈਨੂੰ ਇਉਂ ਸੀ ਕਿ ਮੇਰੇ ਇਲਾਕੇ ਦਾ ਮੇਰਾ ਛੋਟਾ ਭਰਾ ਆਲਮ ਵਾਲੇ ਤੋਂ, ਤੇ ਜੇ ਮੈਂ ਕਿਸੇ ਦੇ ਕੰਮ ਆ ਸਕਾਂ ਤਾਂ ਮੈਨੂੰ ਚੰਗਾ ਲੱਗਿਆ ਕਿ ਮੈਂ ਮੈਂ ਗੀਤ ਬਹੁਤ ਕੁੜੀਆਂ ਚਿੜੀਆਂ ਵਾਲੇ ਗੀਤ ਮੈਂ ਨਹੀਂ ਕਰਦਾ। ਉਹ ਮੈਂ ਜਵਾਬ ਦੇ ਦਿੰਦਾ, ਮੈਂ ਚਾਹੇ ਪੈਸਿਆਂ ਦੀ ਗੱਲ ਨਹੀਂ ਹੁੰਦੀ, ਪਰ ਮੈਂ ਉਹ ਗੀਤ ਕਰਦਾ ਜਿਹੜੇ ਕਿਤੇ ਗੀਤ ਇਹਨਾਂ ਨੇ ਮੈਨੂੰ ਗੀਤ ਭੇਜਿਆ, ਮੈਂ ਕਿਹਾ ਯਾਰ ਮੈਂ ਦੇਖਣਾ ਚਾਹੁੰਦਾ ਕੀ ਚ ਆਇਆ ਕੀ।
ਜੀ।
ਓਕੇ ਯਾਰ ਸਰਪੰਚੀ ਦੀ ਗੱਲ ਆ ਵੀ ਨਹੀਂ ਖੜਾ, ਇਹ ਕਹਿੰਦੀ ਤੂੰ ਜ਼ਮੀਨ ਵਿਕ ਜੂ, ਮੈਂ ਕਿਹਾ ਮੈਂ ਪੰਗਾ ਲੈਣਾ ਹੀ ਲੈਣਾ, ਸਮਥਿੰਗ ਜੋ ਅੱਜ ਕੱਲ੍ਹ ਚੱਲਦਾ ਇਹ ਮਾਹੌਲ।
ਕੀ ਇਸ ਗੀਤ ਦੇ ਰਾਹੀਂ ਕੀ ਸੁਨੇਹਾ ਹੈ? ਜੋ ਤੁਸੀਂ ਵੀਡੀਓ ਵੀ ਦਿੱਤੀ ਸ਼ੂਟ ਦੀ, ਤਾਂ ਹੁਣ ਸਰਪੰਚੀ ਦਾ ਹੀ ਦੌਰ ਚੱਲ ਰਿਹਾ, ਪਿੰਡਾਂ 'ਚ ਇਲੈਕਸ਼ਨ ਦਾ ਮਾਹੌਲ ਹੈ, ਤਾਂ ਕਿਸ ਤਰ੍ਹਾਂ ਦਾ ਸੁਨੇਹਾ ਇਸ ਗੀਤ ਰਾਹੀਂ ਦਿੱਤਾ ਹੈ ਇਸ ਗਾਣੇ?
ਗੱਲ ਤਾਂ ਜੀ ਕੰਪਰੋਮਾਈਜ਼ ਹੋਣਾ ਚਾਹੀਦਾ। ਇਸ ਗੀਤ ਰਾਹੀਂ ਇਹੀ ਹੈ, ਇਹ ਗੀਤ ਸੱਚਾਈ ਆ।
ਜੀ।
ਇੱਥੇ ਅਸੀਂ ਬੈਠੇ ਆ, ਪਰ ਇੱਥੇ ਇਹ ਗੱਲ ਲਾਜ਼ਮੀ ਹੋਊਗੀ ਕਿ ਯਾਰ ਅਹ, ਫਲਾਣਿਆਂ ਦੇ ਘਰੇ ਰਾਂਦ ਪਈ ਨੇ, ਘਰ ਵਾਲੀ ਇਹਦੀ ਵੀ ਨਾ ਉੱਠ।
ਹੂੰ।
ਕਿੰਨਿਆਂ ਦੇ ਘਰੇ ਮੈਨੂੰ ਆ ਇਹ ਪੰਗੇ ਲੈਣੋਂ ਨਹੀਂ ਅੜਦਾ, ਇਹ ਉੱਠਦਾ ਉਹਦਾ ਮੈਂ ਤਾਂ ਉੱਠੂੰਗਾ, ਜਾਂ ਗੁਆਂਢੀ ਉਂਗਲ ਲਾ ਦਿੰਦੇ ਤੂੰ ਉੱਠ, ਉਹ ਆ ਗਿਆ ਫਲਾਂਟੀ।
ਹੂੰ।
ਸਾਡੇ ਪਿੰਡ ਤਾਂ ਹੋ ਗਈ, ਸਾਡੇ ਪਿੰਡ ਚਲੋ ਮੈਂ ਪ੍ਰੈਸ 'ਚ ਚਲੀ ਜਾਊਗੀ, ਮੇਰਾ ਮਤਲਬ ਇਦਾਂ ਦੀਆਂ, ਸੌਰੀ ਮੈਂ ਪਿੰਡ ਮਲੋਟ ਆਇਆ ਤੇ ਮੈਂ ਬੜਾ ਘਰੇਲੂ ਜਿਹਾ ਲੈ ਬੈਠਾ, ਮਤਲਬ ਕਿ ਹਰ ਪਿੰਡਾਂ 'ਚ ਇਹੋ ਜਿਹੀਆਂ ਗੱਲਾਂ ਹੋ ਗਈਆਂ ਕਿ ਯਾਰ ਉਂਗਲਾਂ ਦੇ ਕੇ ਖੜਾ ਤਾਂ ਕਰਤੇ, ਮੁੜ ਕੇ ਉਹ ਉਹਨਾਂ ਨੂੰ ਬਹਿਣਾ ਪੈ ਗਿਆ, ਯਾਰ ਤੁਸੀਂ ਆਹ ਕੀ ਕੀਤਾ ਸੀ।
ਹੂੰ। ਜੀ। ਜੀ। ਹੂੰ। ਕੀ ਵੇਖਦੇ ਹੋ, ਜਿਵੇਂ ਅੱਜ ਦੁਬਾਰਾ ਜਿਹੜੀ ਦੋ ਡਾਨਾ ਜੋੜੀ ਦਾ ਫਿਰ ਟ੍ਰੈਂਡ ਸ਼ੁਰੂ ਹੋਇਆ ਹੈ, ਕਿਵੇਂ ਦੇਖਦੇ ਹੋ ਪੰਜਾਬੀ ਕਲਚਰ ਨਾਲ ਇਹ ਦੋ ਡਾਨਾ ਜੋੜੀ ਦਾ ਜਿਹੜਾ ਟ੍ਰੈਂਡ ਦੁਬਾਰਾ ਸ਼ੁਰੂ ਹੋਣ ਦੀ ਸ਼ੁਰੂਆਤ ਹੋ ਚੁੱਕੀ ਕਾਫੀ ਟਾਈਮ ਤੋਂ, ਕੀ ਦੇਖਦੇ ਹੋ ਵੀ ਇਸ ਚੀਜ਼ ਨਾਲ ਕੀ ਅਸਰ ਆਊਗਾ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬੀ ਗਾਇਕੀ ਦੇ ਵਿੱਚ?
ਨਹੀਂ ਜੀ, ਆਉਂਦਾ ਚੱਲ ਇਹ ਚੱਲ ਰਿਹਾ, ਕਿਉਂਕਿ ਜੇ ਦੋ ਗੀਤ ਹੈ ਤਾਂ ਦੋਵਾਂ ਗੀਤਾਂ ਦੇ ਹਸਬੈਂਡ ਵਾਈਫ ਦੀ ਗੱਲ ਹੋਊ, ਦਿਓਰ ਭਰਜਾਈ ਦੀ ਗੱਲ ਹੋਊ, ਭੈਣ ਭਰਾ ਦੀ ਗੱਲ ਹੋਊ, ਪਿਓ ਧੀ ਦੀ ਗੱਲ ਹੋਊ, ਉਹ ਗੀਤ ਆ ਵੀ ਰਹੇ।
ਜੀ। ਜੀ।
ਤੇ ਮੈਂ ਸਮਝਦਾ ਹਾਂ ਡਿਊਟ ਜਿਹੜੇ ਇਹ ਇਹ ਸਿੰਘ ਇਹ ਕੁੜੀ ਗਾ ਰਹੀ ਹੈ, ਮੈਨੂੰ YouTube ਤੇ ਬਹੁਤ ਵਾਚ ਕਰਦਾ, ਸੋ ਇਹ ਹੋਣੇ ਚਾਹੀਦੇ ਆ ਔਰ ਅੱਛਾ ਅਸਰ ਪਊਗਾ ਜੇ ਚੰਗੇ ਗੀਤ ਗਾਏ ਜਾਣਗੇ ਔਰ ਚੰਗੇ ਲੋਕ ਹੀ ਉਹਨਾਂ ਨੂੰ ਸੁਣਨਗੇ।
ਧੰਨਵਾਦ ਜੀ।
ਤੇ ਹੁਣ ਫਿਰ ਦੁਬਾਰਾ ਗਾਇਕੀ ਦੀ ਜਿਹੜੀ ਤੁਸੀਂ ਸ਼ੁਰੂਆਤ ਕਰ ਰਹੇ ਹੋ, ਕਿਵੇਂ ਦੇਖਦੇ ਹੋ ਜਿਹੜੀ ਦੁਬਾਰਾ ਇਹ ਦੌਰ ਦੀ ਸ਼ੁਰੂਆਤ ਕਰ ਰਹੇ ਹੋ, ਕਿਵੇਂ ਦੇਖ ਰਹੇ ਹੋ ਆਦੀ ਇਸ ਸ਼ੁਰੂਆਤ ਨੂੰ ਤੇ ਕਿਸ ਇਸ ਗੀਤ ਕਿਵੇਂ ਇਸ ਗੀਤ ਦਾ ਤੁਹਾਨੂੰ ਲੱਗਿਆ ਵੀ ਗੀਤ ਗਾਣਾ ਚਾਹੀਦਾ, ਕਿਵੇਂ ਇਹਦਾ ਰਾਹੀਂ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਅਸਲ 'ਚ ਅ, ਕਾਲੜਾ ਜੀ, ਮੈਂ ਦੋ ਹਜ਼ਾਰ ਛੇ ਦੇ ਵਿੱਚ ਗਾਇਕੀ ਬੰਦ ਕਰ ਗਿਆ ਸੀ, ਜਿਹੜਾ ਦਸ ਸਾਲ ਮੈਂ ਸਿੰਗਿੰਗ ਕੀਤੀ ਆ। ਅ, ਬਹੁਤ ਸਟੇਜਾਂ ਵੀ ਇਹ ਕਰਦਾ ਰਿਹਾ, ਦੋ ਤਿੰਨ ਮੇਰੀਆਂ ਟੇਪਾਂ ਵੀ ਮਾਰਕੀਟ 'ਚ ਚੰਗੀਆਂ ਕੰਪਨੀਆਂ 'ਚ ਆਈਆਂ ਸੀ। ਪਰ ਸਭ ਤੋਂ ਵੱਡੀ ਸਮੱਸਿਆ ਇਹ ਸੀ ਵੀ ਜੋ ਅਸੀਂ ਗਾਉਂਦੇ ਸੀ ਉਹ ਅੱਗੇ ਸੁਣਦੇ ਨਹੀਂ ਸੀ, ਜੋ ਸੁਣਦੇ ਸੀ ਅਸੀਂ ਗਾ ਨਹੀਂ ਸਕਦੇ, ਕਿਉਂਕਿ ਅਸੀਂ ਲੋਕ ਸਾਹਿਤ ਨਾਲ ਜੁੜੇ ਸੀ। ਅਸੀਂ ਕੁਰੀਤੀਆਂ ਨੂੰ ਖਤਮ ਕਰਨਾ, ਹਾਲਾਂਕਿ ਸਮਾਜ ਨੂੰ ਵਿਗਾੜਨ ਵਾਲੇ ਪਾਸੇ ਨਹੀਂ ਤੁਰਨਾ, ਸਾਡੀ ਸੋਚ ਇਹ ਸੀ। ਬਾਕੀ ਮੇਰੇ ਇਹ ਬਾਈ ਜੀ ਪ੍ਰਕਾਸ਼ ਜੀ, ਇਹਨਾਂ ਤੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਹਮੇਸ਼ਾ ਮਿਲਦਾ, ਇਹ ਸਾਡੇ ਪ੍ਰੇਰਨਾ ਸਰੋਤ ਨੇ। ਮੈਂ ਜਿਸ ਟਾਈਮ ਸਰਪੰਚੀ ਦਾ ਗੀਤ ਕੀਤਾ, ਮੈਂ ਬਾਈ ਜੀ ਨਾਲ ਡਿਸਕਸ ਕੀਤੀ ਵੀ ਇਸ ਤਰ੍ਹਾਂ ਦਾ ਕਰ ਰਿਹਾ, ਤੇ ਮੈਨੂੰ ਬੜਾ ਇਹਨਾਂ ਨੇ ਹੌਸਲਾ ਦਿੱਤਾ ਵੀ ਤੁਸੀਂ ਕਰੋ। ਬਾਈ ਜੀ ਫਿਰ ਆਪਣੀ ਫਿਲਮ ਦਾ ਕੰਮ ਛੱਡ ਕੇ ਸ਼ੂਟ ਕਰਕੇ ਗਏ, ਮੇਰਾ ਆਪਣੀ ਫਿਲਮ ਦਾ ਕੰਮ ਵਿਚਾਲੇ ਛੱਡਿਆ, ਅੱਗੇ ਡੇਟ ਪਾ ਕੇ ਸ਼ੂਟ ਕਰਕੇ ਗਏ। ਤੇ ਜਿੱਥੋਂ ਤੱਕ ਦੁਗਾਣੇ ਦਾ ਸਵਾਲ ਆ, ਦੁਗਾਣਾ ਦੇ ਪਾਤਰ ਸੀ ਪਹਿਲਾਂ ਜੇਠ ਭਰਜਾਈਆਂ, ਜਿਵੇਂ ਬਾਈ ਜੀ ਨੇ ਗੱਲ ਕੀਤੀ ਆ, ਉਹ ਸਾਡੇ 'ਚ ਖਤਮ ਹੋ ਗਏ। ਦੁਗਾਣੇ ਲੰਡਨ ਅਮਰੀਕਾ ਤੱਕ ਜਿਹੜੇ ਪਹੁੰਚਣੇ ਉਹ ਅਲੱਗ ਗੱਲ ਸੀ। ਜਿਹੜੇ ਸਾਡੇ ਸੱਭਿਆਚਾਰ ਸੀਗਾ ਸਾਡਾ ਕੱਚੀਆਂ ਗਲੀਆਂ ਚ ਆਉਣ ਵਾਲਾ, ਉੱਥੇ ਸਮਾਪਤ ਹੋਣ ਵਾਲਾ, ਸ਼ਹਿਰਾਂ ਤੋਂ ਪਾਸੇ ਹਟ ਕੇ ਜਾਣ ਵਾਲਾ, ਉਹ ਸਾਡੇ ਪਿੰਡਾਂ ਦਾ ਵਿਰਸਾ ਸੀਗਾ, ਜਿਹਨੂੰ ਅਸੀਂ ਸੰਭਾਲਣ ਦੀ ਦੁਬਾਰਾ ਮੈਂ ਕੋਸ਼ਿਸ਼ ਕਰਦਾ। ਜਿਹੜੀ ਗੱਲ ਕੀਤੀ ਰੋਹਿਤ ਜੀ ਤੁਸੀਂ ਰਾਜਨੀਤੀ ਦੀ, ਰਾਜਨੀਤੀ ਲਾਈਨ ਦੇ ਵਿੱਚ ਜਾਂ ਸਿੰਗਿੰਗ ਲਾਈਨ ਦੇ ਵਿੱਚ ਪਹਿਚਾਣ ਦੋਨਾਂ 'ਚ ਹੀ ਬਣਦੀ ਆ, ਪਰ ਉਹਦੇ 'ਚ ਅ, ਮੈਂ ਆਪਣੀ ਸਿੰਗਿੰਗ ਨੂੰ ਜਿਹੜਾ ਹੈ ਤਰਜੀਹ ਦੁਬਾਰਾ ਦਿੱਤੀ ਆ। ਬਾਈ ਜੀ ਦੇ ਕਹਿਣ ਤੇ ਹੋਰ ਸੱਜਣ ਮਿੱਤਰਾਂ ਨੇ ਕੰਪੈਲ ਕੀਤਾ, ਇਸ ਕਰਕੇ ਮੈਂ ਦੁਬਾਰਾ ਇਸ ਲਾਈਨ ਦੇ ਵਿੱਚ ਚੰਗੇ ਗੀਤ ਲੈ ਕੇ ਤੇ ਚੰਗੀ ਸੋਚ ਲੈ ਕੇ ਅ, ਹਾਜ਼ਰੀ ਲਵਾਉਣ ਦੀ ਦੁਬਾਰਾ ਕੋਸ਼ਿਸ਼ ਕੀਤੀ ਹੈ।
ਜੀ, ਇਸ ਗੀਤ ਰਾਹੀਂ ਜਿਹੜਾ ਮੇਨ ਸੁਨੇਹਾ ਤੁਸੀਂ ਕਲੀਅਰ ਕਰਤਾ, ਜਿਵੇਂ ਪਿੰਡਾਂ ਦੇ ਵਿੱਚ ਇਸ ਵਾਰੀ ਮਾਹੌਲ ਕ੍ਰੀਏਟ ਹੋਏ, ਪਾਲਟੀ ਸਾਹਿਬ ਦੀ ਗੱਲਾਂ ਵੀ ਹੋਈਆਂ, ਪਰ ਫਿਰ ਵੀ ਜਿਹੜੇ ਪਿੰਡਾਂ ਦੇ ਵਿੱਚ ਅਜੇ ਵੀ ਉਹ ਧੜੇਬੰਦੀ, ਹਜੇ ਵੀ ਉਹ ਚੀਜ਼ਾਂ ਉਵੇਂ ਦੀ ਉਵੇਂ ਕਾਇਮ ਨੇ।
ਜੀ।
ਕੀ ਤੁਸੀਂ ਸੁਨੇਹਾ ਇਸ ਗੀਤ ਰਾਹੀਂ ਤੇ ਵੈਸੇ ਤੁਸੀਂ ਸਮਾਜ ਨੂੰ ਦੇਣਾ ਚਾਹੋਗੇ?
ਮੈਂ ਤਾਂ ਜੀ ਪੰਜਾਬੀ 'ਚ ਅੱਸੀ ਪਰਸੈਂਟ ਪਿੰਡਾਂ ਦੀ ਕਹਾਣੀ ਆ ਪੰਚਾਇਤਾਂ ਬਣਨ ਤੋਂ ਬਾਅਦ।
ਹੂੰ
ਅ, ਪੰਜਾਬੀ 'ਚ ਇਹ ਵੀ ਜਿਨ੍ਹਾਂ ਨੇ ਬਣਾਇਆ ਹੁੰਦਾ ਉਹਨਾਂ ਨੂੰ ਵੀ ਨਹੀਂ ਪੁੱਛਦੇ।
ਹੂੰ
ਪੜ੍ਹੇ ਲਿਖੇ ਮੈਂਬਰ ਕਦੇ ਸਰਪੰਚ ਨਾਲ ਨਹੀਂ ਲਾਉਂਦੇ, ਮੇਰੀ ਤਾਂ ਸੋਚ ਹੈ ਜੀ ਇਹ।
ਜੀ।
ਤੇ ਇਹਦੇ ਵਿੱਚ ਵੀ ਉਹੀ ਚੀਜ਼ ਨੂੰ ਤਰਸਾਇਆ। ਹੁਣ ਉਹ ਕਹਿੰਦੀ ਆ ਵੀ ਤੇਰੀ ਤਿੰਨ ਕਿੱਲੇ ਵਿਕ ਜਾਣਗੇ, ਉਹਦਾ ਕੋਈ ਗੱਲ ਨਹੀਂ ਆਂਦਾ, ਇੱਥੇ ਬਾਅਦ ਚ ਕਿਹਨੇ ਪੁੱਛਣਾ, ਕਿਹੜਾ ਸਰਪੰਚੀ ਲੈਣਾ, ਬਸ ਜਿਵੇਂ ਪਹਿਲਾਂ ਵਾਲੇ ਕਰਦੇ ਆਪਾਂ ਉਵੇਂ ਹੀ ਕਰਨਾ। ਪੰਜ ਚਾਰ ਆਪਾਂ ਨੂੰ ਮੈਂਬਰ ਚਾਹੀਦੇ ਅੰਗੂਠਾ ਛਾਪ ਜੇ, ਠੀਕ ਆ, ਜਿਹੜੇ ਆਪਾਂ ਨੂੰ ਪੁੱਛਣ ਨਾ, ਬਸ ਹੋਰ ਕੁਝ ਨਹੀਂ ਕਰਨਾ।
ਜੀ।
ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰਾ ਸਿਸਟਮ ਹੱਲਿਆ ਪਿਆ, ਇਹ ਸਾਰਾ ਜ਼ੋਰ ਆ, ਉਹ ਇਸ ਤਰ੍ਹਾਂ ਦੀ ਕਹਾਣੀ ਦਰਸਾਉਂਦੀ ਆ। ਬਾਕੀ ਬਾਈ ਜੀ ਨੇ ਉਹ 'ਚ ਬੜਾ ਬਖੂਬੀ ਅੰਦਾਜ਼ ਦੇ ਨਾਲ, ਆਪਣੇ ਅੰਦਾਜ਼ ਦੇ ਨਾਲ ਜਿਹੜਾ ਸਟੋਰੀ ਨੂੰ ਨਿਭਾਇਆ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ।
ਧੰਨਵਾਦ ਜੀ।
ਮਿਹਰਬਾਨੀ।
ਹਾਂਜੀ ਕਿਰਨ ਸਾਬੋ ਜੀ, ਤੁਸੀਂ ਇੱਕ ਅਲੱਗ ਤੋਂ ਜਿਹੜਾ ਡਿਊਟ ਗੀਤ ਕੀਤਾ ਸਰਪੰਚੀ, ਤੇ ਦੂਸਰਾ ਸਾਡੇ ਬਹੁਤ ਸਤਿਕਾਰਯੋਗ ਅ, ਭਾਈ ਸਾਹਿਬ ਗਾਧੂ ਸਾਹਿਬ ਨਾਲ ਤੁਸੀਂ ਇਹ ਪ੍ਰੋਜੈਕਟ ਪਹਿਲਾਂ ਕਰਿਆ, ਅ, ਕਿਵੇਂ ਮਹਿਸੂਸ ਕਰਦੇ ਹੋ ਇਹ ਗੀਤ ਕਰਨ ਤੋਂ ਬਾਅਦ?
ਹਾਂਜੀ, ਪਹਿਲਾਂ ਤਾਂ ਅ, ਮੇਰੇ ਵੱਲੋਂ ਕਿਰਨਾ ਸਾਬੋ ਵੱਲੋਂ ਸਾਰਿਆਂ ਨੂੰ ਦੇ ਅ, ਸਤਿ ਸ਼੍ਰੀ ਅਕਾਲ। ਤੇ ਦੂਸਰੀ ਗੱਲ ਇਹ, ਜਿਹੜੀ ਸਰਪੰਚੀ ਦਾ ਆਪਾਂ ਗਾਣਾ ਜਿਹੜਾ ਦੌਰ ਚੱਲ ਰਿਹਾ, ਇੱਕ ਗਾਣਾ ਕੀਤਾ ਹੈਗਾ, ਇਹਦੇ ਵਿੱਚ ਮੇਰਾ ਸਾਥ ਦਿੱਤਾ ਹੈਗਾ ਗੁਰਸੇਵਕ ਸੇਖੋਂ ਜੀ ਨੇ। ਤੇ ਇਹ ਡਿਊਟ ਗਾਣਾ ਹੈਗਾ ਸਾਡਾ, ਜਿਹਦੇ ਵਿੱਚ ਐਜ਼ ਏ ਮਤਲਬ ਅਦਾਕਾਰ ਇਹਨਾਂ ਨੂੰ ਤਾਂ ਸਾਰੇ ਜਾਣਦੇ ਨੇ, ਪ੍ਰਕਾਸ਼ ਗਾਧੂ ਜੀ ਨੇ ਮੇਰੇ ਨਾਲ ਮਤਲਬ ਭੂਮਿਕਾ ਨਿਭਾਈ ਹੈ। ਤੇ ਹੋਰ ਵੀ ਅ, ਜਿਵੇਂ ਰਾਜਵਿੰਦਰ ਸ਼ਮੀਰ ਜੀ, ਸ਼ਮੀ ਬਰਾੜ ਤੇ ਬੌਬੀ ਸੇਖੋਂ ਤੇ ਹੋਰ ਵੀ ਕਾਫੀ ਸਾਰੇ ਕਲਾਕਾਰ ਸੀ। ਬਹੁਤ ਵਧੀਆ ਲੱਗਿਆ। ਗੁਰਕੀਰਤ ਬਾਈ ਜੀ ਨੇ ਇਹਦੇ ਵਿੱਚ ਵੀਡੀਓ ਦਾ ਫਿਲਮਾਂਕਣ ਕੀਤਾ, ਬਹੁਤ ਸੋਹਣੀ ਵੀਡੀਓ ਬਣੀ ਹੈ। ਤੇ ਮਿਊਜ਼ਿਕ ਇਹਦੇ ਵਿੱਚ ਹੈਗਾ ਸੂਰਜ ਆਜ਼ਾਦ ਜੀ ਲੁਧਿਆਣਾ ਤੋਂ, ਤੇ ਬੜਾ ਸੋਹਣਾ ਮਿਊਜ਼ਿਕ ਦਿੱਤਾ ਹੋਇਆ। ਉਮੀਦ ਆ ਵੀ ਸਾਰਿਆਂ ਨੂੰ ਪਸੰਦ ਆਊਗਾ ਤੇ ਸਾਰਿਆਂ ਨੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨੇ ਆ। ਅੱਜ ਇਸ ਗਾਣੇ ਨੂੰ ਅਸੀਂ ਰਿਲੀਜ਼ ਕਰ ਦੇਵਾਂਗੇ। ਤੇ ਅਹ, ਕਿਹੜੇ ਚੈਨਲ ਤੇ ਕਰ ਰਹੇ ਹਾਂ ਸਰ ਆਪਾਂ?
ਈਸ਼ਾਨ ਈਸ਼ਾਨ ਰਿਕਾਰਡਸ।
ਇਸ਼ਾਨ ਰੈਕਰਡਸ ਤੇ ਅਸੀਂ ਜਿਹੜਾ ਇਹਨੂੰ ਅਹ, ਕਰ ਰਹੇ ਹਾਂ ਰਿਲੀਜ਼, ਤੇ ਸਾਰਿਆਂ ਨੇ ਜ਼ਰੂਰ ਦੇਖਣਾ ਜੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨੇ ਆ ਤੇ ਸਾਨੂੰ ਦੱਸਣਾ ਹੈਗਾ, ਸਾਨੂੰ ਐਪਰੀਸ਼ੀਏਟ ਕਰਨਾ ਵੱਧ ਤੋਂ ਵੱਧ, ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਚੰਗੇ ਸੇਧ ਦੇਣ ਵਾਲੇ ਗਾਣੇ ਆ ਸਮਾਜ ਵਾਸਤੇ, ਉਹ ਅਸੀਂ ਹੋਰ ਲੈ ਕੇ ਆ ਸਕੀਏ। ਧੰਨਵਾਦ ਜੀ।
ਸਰ, ਜਿਵੇਂ ਅ, ਆਪਣਾ ਗਨ ਕਲਚਰ ਤੋਂ ਬਾਹਰ ਆ ਕੇ ਇਹ ਗੀਤ ਇੱਕ ਵਧੀਆ ਮੰਨ ਲਓ ਆਮ ਪੇਂਡੂ ਲਹਿਜੇ ਦਾ ਗੀਤ ਹੈਗਾ, ਤੇ ਅ, ਕੀ ਤੁਸੀਂ ਸੋਚਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ ਮੰਨ ਲਓ ਇਹੋ ਜਿਹੇ ਗੀਤਾਂ ਦੀ ਲੋੜ ਆ ਸਾਡੇ ਸਮਾਜ ਨੂੰ?
ਬਿਲਕੁਲ, ਸਮਾਜ 'ਚ ਜਿਹੜਾ ਜਿਹੜਾ ਜਿਹੜੀ ਕਹਾਣੀ, ਜਿਹੜੀ ਫਿਲਮ, ਜਿਹੜਾ ਗੀਤ, ਜਿਹੜੀ ਬਾਤ ਸਮਾਜ ਨੂੰ ਸੁਧਾਰਦੀ ਹੈ, ਉਹਦੀ ਤਾਂ ਬਹੁਤ ਜ਼ਿਆਦਾ ਲੋੜ ਹੈ। ਇਹ ਵੀ ਇਹ ਚੋਟ ਹੈ, ਮੈਂ ਪਹਿਲਾਂ ਦੱਸ ਰਿਹਾ ਵੀ ਉਹ ਕਨੈਨ ਨੂੰ ਦਿੱਤਾ ਕਿ ਨਿਗਲਣਾ ਬਹੁਤ ਔਖਾ ਇਹਨੂੰ, ਪਰ ਇਹ ਗੱਲ ਜ਼ਰੂਰ ਕਰੂ ਵੀ ਯਾਰ ਸਾਨੂੰ ਸਾਡੇ ਦੋਵਾਂ ਜੀਆਂ 'ਚ ਲੜਾਈ ਹੈ, ਇਹ ਕਹਿੰਦੀ ਨਹੀਂ ਉੱਠਣਾ, ਮੈਂ ਕਿਹਾ ਮੈਂ ਤਾਂ ਉੱਠਣਾ। ਇਹ ਹੈ ਵੀ ਸਾਡੇ ਸਾਡੇ ਪਰਿਵਾਰਾਂ 'ਚ ਆਮ ਹੈ, ਪਿੰਡਾਂ 'ਚ ਇਹ ਸਾਡੇ ਪਰਿਵਾਰਾਂ 'ਚ ਲੜਾਈ ਹੈ ਕਿ ਯਾਰ ਮੈਂ ਉੱਠੂੰਗਾ, ਮੈਂ ਨਹੀਂ ਮੈਂ ਨਹੀਂ ਹਟਦਾ ਨਹੀਂ। ਘਰੇ ਜਨਾਨੀਆਂ ਰੁੱਸ ਕੇ ਜਾਂਦੀਆਂ ਰਹਿੰਦੀਆਂ, ਆਪਦੇ ਪੇਕਿਆਂ ਨੂੰ ਬੁਲਾਉਂਦੀਆਂ ਵੀ ਇਹ ਇਹ ਪੰਗਾ ਲੈਂਦਾ, ਪਿਛਲੀ ਵਾਰੀ ਹਰ ਗਿਆ ਸੀ, ਫੇਰ ਐਤਕੀ ਪੰਗਾ ਲਈ ਜਾਂਦਾ, ਫਿਰ ਐਂ ਐਂ ਇੰਨੇ ਪੈਸੇ ਲੱਗ ਗਏ, ਆਪਾਂ ਹੋਰ ਕੋਈ ਲਾਉਂਦੇ। ਮਤਲਬ ਇੱਕ ਸਮੱਸਿਆ ਦੱਸੀ ਹੈ ਔਰ ਇਹਦੇ ਨਾਲ ਵਾਕਈ ਇਹਦੇ ਨਾਲ ਉਜਾੜਾ ਪੈਂਦਾ। ਫਿਰ ਲਾਲਚ 'ਚ ਅਸੀਂ ਕੁਛ ਜਿਹੜੇ ਡਰੰਕਰ ਹੁੰਦੇ ਨੇ, ਜਿਨ੍ਹਾਂ ਨੇ ਪੀਣੀ ਹੁੰਦੀ ਹੈ, ਫਿਰ ਉਹ ਅਗਲੇ ਜਾਂਦੇ ਵੀ ਵੀ ਯਾਰ ਸਾਨੂੰ ਵੱਧ ਤੋਂ ਵੱਧ ਪਿਆਓ, ਤੇ ਉਹ ਪੀਂਦੇ ਵੀ ਨੇ। ਉਹ ਨਸ਼ੇ ਨੂੰ ਵੀ ਮੈਂ ਸਮਝਦਾ ਹਾਂ ਕੰਪੀਟੀਸ਼ਨ, ਹਸਵਾਂ ਕੰਪੀਟੀਸ਼ਨ ਨਸ਼ੇ ਨੂੰ ਜਨਮ ਦਿੰਦਾ। ਮੈਂ ਕਹੂੰਗਾ, ਲਾਜ਼ਮੀ ਕਹੂੰਗਾ, ਜਿੱਥੇ ਭਾਈਚਾਰਾ, ਜਿੱਥੇ ਕੰਪਰੋਮਾਈਜ਼ ਹੈ, ਉੱਥੇ ਨਸ਼ਾ।
ਅੱਛਾ ਸਰ, ਤੁਸੀਂ ਚੋਣਾਂ ਤੋਂ ਪਹਿਲਾਂ ਆਪਣਾ ਗੀਤ ਰਿਲੀਜ਼ ਕਰ ਰਹੇ ਹੋ ਸਰਪੰਚੀ, ਥੋੜ੍ਹਾ ਜਿਹਾ ਇੱਕ ਕੁਐਸਚਨ ਰਾਜਨੀਤੀ ਨਾਲ ਜੁੜਦਾ ਹੋਇਆ, ਅ, ਜਵਾਬ ਤੁਸੀਂ ਜਿਵੇਂ ਮਰਜ਼ੀ ਦੇ ਦਿਓ।
ਹੂੰ।
ਅ, ਜਿਹੜੀਆਂ ਅੱਜ ਸਰਪੰਚੀਆਂ ਲੈ ਰਹੇ ਆ ਲੋਕ ਦੋ ਦੋ ਕਰੋੜ ਦੇ ਵਿੱਚ, ਕੀ ਇਹਨੂੰ ਤੁਸੀਂ ਲੋਕਤੰਤਰ ਦਾ ਘਾਣ ਨਹੀਂ ਮੰਨ ਰਹੇ?
ਜਿਹੜਾ ਬੰਦਾ ਦੋ ਕਰੋੜ ਰੁਪਈਆ ਲਾ ਕੇ ਇਹ ਕਹਿੰਦਾ ਕਿ ਮੈਂ ਦੋ ਕਰੋੜ ਰੁਪਈਆ ਲਾ ਦੂੰ, ਮੈਨੂੰ ਨਹੀਂ ਲੱਗਦਾ ਵੀ ਉਹਦੀ ਭੂਆ ਨੇ ਉਹਨੂੰ ਟੈਲੀਫੋਨ ਨਾ ਕੀਤਾ ਵੀ ਪੁੱਤ ਕੀ ਕਰੀ ਜਾਂਦਾ। ਮੈਨੂੰ ਨਹੀਂ ਲੱਗਦਾ ਨਾਨਕਿਆਂ ਤੋਂ ਫੋਨ ਨਾ ਆਇਆ ਹੋਵੇ ਕਿ ਤੂੰ ਇਹ ਕੀ ਕਰੀ ਜਾਂਦਾ। ਮੈਨੂੰ ਨਹੀਂ ਲੱਗਦਾ ਘਰ ਦੇ ਮੈਂਬਰ ਨੇ ਕੀ ਕਹਿੰਦੇ ਆ ਸ਼ੋਰ ਸਾਡਾ ਨਹੀਂ ਮੰਨਦਾ। ਮੈਨੂੰ ਨਹੀਂ ਲੱਗਦਾ ਦਾਦੇ ਨੇ ਆਖਿਆ ਬਚਾ ਲਓ, ਮੈਂ ਮਸਾਂ ਜ਼ਮੀਨ ਬਚਾਈ ਹੈ। ਉਹ ਦੋ ਕਰੋੜ ਅੱਗੇ ਥੋੜਾ ਕਰਜ਼ਾ, ਕਿੱਥੇ ਕਿਹੜੇ ਜੱਟ ਕੋਲੇ ਐ ਸੰਦੂਕ ਭਰਿਆ ਪਿਆ ਵੀ ਖੋਲੋ ਤੇ ਆ ਇਹ ਆ ਲੈ ਲਓ। ਕਿਸੇ ਜੱਟ ਜੱਟ ਦਾ ਬਹੁਤ ਮਤਲਬ ਮਸਾਂ ਗੁਜ਼ਾਰਾ ਹੁੰਦਾ।
ਜੀ,
ਮੈਂ ਕਲਾਕਾਰ ਤੋਂ ਪਹਿਲਾਂ ਇੱਕ ਜੱਟ ਹਾਂ, ਮੈਂ ਇੱਕ ਜ਼ਿਮੀਂਦਾਰ ਹਾਂ, ਮੈਂ ਇੱਕ ਬਾਈ ਕਿਸਾਨ ਹਾਂ। ਸੋ ਇਸ ਕਰਕੇ ਇਹ ਦੋ ਕਰੋੜ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਹਰ ਘਰੇ ਹੈਰਾਨ ਹੈ ਔਰ ਨਿਕੰਮ ਕਹਿੰਦੇ ਤੂੰ ਨਿਕੰਮਾ ਯਾਰ ਇਹ ਕੰਮ ਕਰਦਾ, ਹਨਾ। ਜੇ ਮੈਂ ਆਵਾਂ ਤੇ ਮੇਰੀ ਵਾਈਫ ਆਖੂਗੀ ਇਹ ਤੂੰ ਕੀ ਕਰੀ, ਮੇਰਾ ਮੁੰਡਾ ਕੋਲ ਛੱਡ ਯਾਰ ਪਾਪਾ, ਹਨਾ। ਮੇਰਾ ਕੋਈ ਵੀ ਇਹ ਇਹ ਗੱਲਾਂ ਜ਼ਰੂਰ ਕੌਣ ਕਰਦੀਆਂ, ਨਹੀਂ ਹੋਣਾ ਚਾਹੀਦਾ ਮੈਂ ਸਮਝਦਾ।
ਕਿਉਂਕਿ ਸਾਰੇ ਪਹਿਲੀ ਵਾਰ ਇਹ ਪਿਰਤ ਪਈ ਹੋਈ ਹੈ ਐਤਕੀ ਆਪਣੇ ਸਮਾਜ ਦੇ ਵਿੱਚ।
ਪਤਾ ਨਹੀਂ, ਔਰ ਓਪਨਲੀ ਕਹਿ ਰਹੇ ਨੇ, ਓਪਨਲੀ ਜ਼ਮੀਨਾਂ ਦੇ ਰਹੇ ਨੇ, ਓਪਨਲੀ ਗੱਲਬਾਤ ਹੋ ਰਹੀ ਹੈ ਜੀ, ਓਪਨਲੀ ਇੱਕ ਵੀਡੀਓ ਦੇ ਵਿੱਚ ਪਿਆਗ ਠੰਡੀ ਪੂਰੇ ਕੱਪਾਂ ਨਾਲ ਪੀ ਪੀਣ ਵਾਲੇ ਪੀ ਜਾਂਦੇ ਨੇ।
ਹਾਂਜੀ, ਓਪਨਲੀ ਹੋ ਰਿਹਾ ਜੀ। ਹਾਂਜੀ। ਹਾਂ।
ਦੱਸੋ ਇਹ ਗੱਲ ਥੋੜ੍ਹਾ
ਤੇ ਹਾਂਜੀ ਸਰ, ਜਿਵੇਂ ਇਹ ਇੱਕ ਕਰਪਸ਼ਨ ਨੂੰ ਬੜਾਵਾ ਨਹੀਂ, ਇਹ 'ਤੇ ਸਰਕਾਰ ਨੂੰ ਕੋਈ ਐਕਸ਼ਨ ਤਾਂ ਲੈਣਾ ਚਾਹੀਦਾ
ਸੋਚਣਾ ਚਾਹੀਦਾ।
ਜੀ।
ਇੱਕ ਤਾਂ ਪਾਸੇ ਇਹ ਹੈ ਕਿ ਤੁਸੀਂ ਜੀ ਪੈਸਾ ਲਾ ਨਹੀਂ ਸਕਦੇ, ਇੱਕ ਪਾਸੇ ਉਹਦਾ ਮੈਂ ਕਰੋੜ ਲਾਉਂਗਾ।
ਹਾਂਜੀ ਹਾਂਜੀ। ਹੂੰ।
ਮੈਨੂੰ ਲੱਗਦਾ ਵੀ ਇਹ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਸਾਡੇ ਸਮਾਜ 'ਚ ਸੁਧਾਰ ਹੋਵੇ। ਪਤਾ ਨਹੀਂ ਸਰਕਾਰਾਂ ਦੀਆਂ ਜਾਂ ਉਹਨਾਂ ਦੀਆਂ ਅਫਸਰਾਂ ਦੀਆਂ ਕੀ ਮੌਜਾਂ ਨੇ, ਇਹਦੇ 'ਚ ਰਾਜ ਕੀ ਹੈ, ਮੈਂ ਨਹੀਂ ਦੱਸ ਸਕਦਾ। ਕੋਈ ਵੀ ਸਰਕਾਰ ਨਹੀਂ ਚਾਹੁੰਦੀ।
ਠੀਕ।
ਭਗਵੰਤ ਮਾਨ ਨੇ ਕਿਹਾ ਪੰਜ ਲੱਖ ਰੁਪਏ ਦੇਊਂਗਾ ਜਿਹੜਾ ਕੰਪਰੋਮਾਈਜ਼, ਹਨਾ, ਵਧੀਆ ਕੀਤਾ।
ਹਾਂਜੀ। ਠੀਕ ਹੈ, thank you sir. ਤੁਸੀਂ ਕਾਫੀ ਦੇਰ ਬਾਅਦ ਆਪਣੀ ਚੁੱਪ ਤੋੜੀ ਆ ਸਰਪੰਚੀ ਗੀਤ ਬਾਰੇ ਨਾਲ, ਕਿਵੇਂ ਤੁਹਾਡੇ ਦਿਮਾਗ 'ਚ ਦੁਬਾਰਾ ਫੇਰ ਇੱਧਰ ਆਉਣ ਦਾ ਬਣਿਆ ਸਬੱਬ?
ਅਸਲ ਪਹਿਲਾਂ ਵੀ ਅਸੀਂ ਜਦੋਂ ਮੈਂ ਦੋ ਟੇਪਾਂ ਕੀਤੀਆਂ, ਮੇਰੀ ਕੋਸ਼ਿਸ਼ ਹੁੰਦੀ ਸੀਗੀ ਵੀ ਸਾਡੇ ਸਮਾਜ ਨਾਲ, ਸਾਡੇ ਆਪਣੇ ਵਿਰਸੇ ਨਾਲ ਜੁੜੀਆਂ ਚੀਜ਼ਾਂ ਗਾਈਆਂ ਜਾਣ। ਉਸ ਟਾਈਮ ਮੈਂ ਦੋ ਹਜ਼ਾਰ ਛੇ 'ਚ ਇਹਨੂੰ ਬ੍ਰੇਕ ਦਿੱਤੀ ਸੀਗੀ, ਉਹ ਬੰਦ ਕਰ ਗਿਆ ਸੀ। ਉਹਦਾ ਕਾਰਨ ਵੀ ਇਹ ਸੀਗਾ ਵੀ ਜੋ ਅਸੀਂ ਗਾਉਂਦੇ ਸੀ ਸੁਣਦੇ ਨਹੀਂ ਸੀ, ਜੋ ਸੁਣਦੇ ਉਹ ਅਸੀਂ ਗਾ ਨਹੀਂ ਸਕਦੇ ਸੀ, ਕਿਉਂਕਿ ਅਸੀਂ ਸਾਹਿਤ ਨਾਲ ਜੁੜੇ ਸੀਗੇ। ਦੁਬਾਰਾ ਸੱਜਣਾ ਮਿੱਤਰਾਂ ਦੀ ਪ੍ਰੇਰਨਾ ਸਦਕਾ, ਬਾਈ ਪ੍ਰਕਾਸ਼ ਗਾਧੂ ਦੀ ਪ੍ਰੇਰਨਾ ਸਦਕਾ ਦੁਬਾਰਾ ਇਸੇ ਫੀਲਡ 'ਚ ਮੈਂ ਉਤਰਿਆ। ਸੋਲਾਂ ਸਤਾਰਾਂ ਸਾਲਾਂ ਦੇ ਬਾਅਦ ਦੁਬਾਰਾ ਕੋਸ਼ਿਸ਼ ਕੀਤੀ ਆ ਵੀ ਕੋਈ ਨਾ ਕੋਈ ਜਿਹੜੀ ਸੱਭਿਆਚਾਰ ਦੀ ਸੇਵਾ ਕੀਤੀ ਜਾਵੇ। ਜਿਸ ਤਰ੍ਹਾਂ ਇਹ ਸਰਪੰਚੀ ਦਾ ਹੁਣ ਪ੍ਰੋਜੈਕਟ ਦਿੱਤਾ, ਅਗਲਾ ਵੀ ਸਾਡਾ ਸਿਰਫ ਇੱਕ ਸਮਾਜ ਨੂੰ ਸੇਧ ਦੇਣ ਵਾਲਾ ਹੋਏਗਾ, ਜਿਹਦੇ ਵਿੱਚ ਸਾਡੇ 'ਚ ਲੱਚਰਤਾ ਨਹੀਂ। ਜੇ ਕੋਈ ਦਿਓਰ ਭਰਜਾਈ ਦੀ, ਜੇਠ ਭਰਜਾਈ ਦੀ ਆਉਂਦੀ ਆ, ਉਹ ਕਮੇਡੀ ਰੰਗ ਜ਼ਰੂਰ ਹੋ ਸਕਦਾ, ਪਰ ਇਹ ਨਹੀਂ ਹੈਗਾ ਕਿਸੇ ਨੂੰ ਨੀਵੀਂ ਪਾਉਣੀ ਪਵੇ ਕਿਸੇ ਦੇ ਅੱਗੇ। ਸਾਡੇ ਜਿਸ ਤਰ੍ਹਾਂ ਡੇਰਾਵਾਦ ਆ ਪੰਜਾਬ 'ਚ ਫੈਲਿਆ ਹੋਇਆ, ਸਾਡੇ ਧਰਮ ਨੂੰ ਠੇ ਉਹ ਠੇਸ ਪਹੁੰਚਾ ਰਹੇ ਨੇ। ਡੇਰਾਵਾਦ, ਸਿੱਖੀ ਕਿੱਧਰ ਨੂੰ ਜਾ ਰਹੀ ਆ? ਅਸੀਂ ਇਹਨਾਂ ਚੀਜ਼ਾਂ ਨੂੰ ਕਮੈਂਟ ਆਪਦੇ ਦੁਗਾਣਿਆਂ ਦੇ ਰਾਹੀਂ ਕਰਾਂਗੇ, ਕੋਸ਼ਿਸ਼ ਕਰਾਂਗੇ ਡੇਰਾਵਾਦ ਨੂੰ ਜਿਹੜਾ ਪੰਚ ਕਰਨਾ ਤੇ ਆਪਣੇ ਮੋੜਨੇ ਕਿਵੇਂ ਆ, ਉਹ ਸਾਡੀ ਕੋਸ਼ਿਸ਼ ਬਾਅਦ ਚ ਵੀ ਜਾਰੀ ਰਹੇਗੀ। ਇਸ ਕਰਕੇ ਸਰਪੰਚੀ ਦਾ ਵੀ ਸਾਡਾ ਮੇਰਾ ਇਹੀ ਕਨਸੈਪਟ ਸੀਗਾ ਵੀ ਕੋਈ ਨਾ ਕੋਈ ਸੇਧ ਦਿੱਤੀ ਜਾਵੇ। ਜਿਸ ਤਰ੍ਹਾਂ ਬਾਈ ਜੀ ਨੇ ਕਿਹਾ, ਕਿੱਲਿਆਂ ਵੇਚ ਕੇ, ਕਿੱਲੇ ਵੇਚ ਕੇ ਜਿਹੜਾ ਸਰਪੰਚੀ ਕਰੂਗਾ, ਪਿੰਡ ਤੇ ਲਾਊਗਾ ਕੁਛ ਨਹੀਂ, ਜਿਹਨੇ ਪੱਲਿਓਂ ਲਾਇਆ ਫਿਰ ਖਾਣਾ ਹੀ ਉਹਨੇ, ਉਹ ਲੱਗਦਾ ਵੀ ਨਹੀਂ ਕੁਛ। ਤੇ ਬਾਕੀ ਇਹ ਜਿਸ ਤਰ੍ਹਾਂ ਹੁੰਦਾ ਹੀ ਆ ਤਕਰੀਬਨ ਪਿੰਡਾਂ 'ਚ ਹੁੰਦਾ, ਮੈਂ ਇੱਕ ਤਾਂ ਨਹੀਂ ਕਹਿੰਦਾ ਵੀ ਕਿਸੇ 'ਚ ਹੁੰਦਾ, ਤਕਰੀਬਨ ਜਿਹੜੇ ਮਾੜੇ ਸਰਪੰਚ ਨੇ, ਕਰੈਪਟ ਸਰਪੰਚ ਨੇ, ਉਹਨਾਂ ਨੂੰ ਕਹਾਣੀ ਤਰਸਾਉਂਦੀ ਆ। ਉਹ ਕਿਵੇਂ ਮੈਂਬਰਾਂ ਨੂੰ, ਕਿਹੜੇ ਕਿਹੜੇ ਮੈਂਬਰਾਂ ਨੂੰ, ਪੜ੍ਹਿਆ ਲਿਖਿਆਂ ਨੂੰ ਨਾਲ ਲੈਂਦੇ ਕਿ ਅਨਪੜ੍ਹਾਂ ਨੂੰ ਨਾਲ ਲੈਂਦੇ ਆ ਆਪਦਾ ਸਿਸਟਮ ਚਲਾਉਣ ਵਾਸਤੇ, ਆਪਣਾ ਜਿਹੜਾ ਰੋਜੀ ਰੋਟੀ ਵਿੱਚੋਂ ਅਹ, ਕਮਾਉਣ ਵਾਸਤੇ ਉਹ ਕਿਹੜੇ ਹੱਥ ਕੰਡੇ ਅਪਣਾਉਂਦੇ ਆ, ਉਸੇ ਕਹਾਣੀ ਨੂੰ ਇਹ ਸਾਡੇ ਦੁਗਾਣੇ ਨੇ ਤਰਸਾਉਂਦੀ ਆ।
Thanks.